ਭਾਗ ਖੜੇ ਹਰ ਸੰਤ ਤੁਮਾਰੇ, ਜਿਨ ਕਾ ਧਨ ਹਰ ਨਾਮਾ। ਪ੍ਰਵਾਨ ਗਣੀ ਤੇਰੀ ਇਹ ਆਏ, ਸਫਲ ਤਿਨਾਂ ਕੇ ਕਾਮਾ। ਫਿਰ ਇੱਥੋਂ ਤੱਕ ਕਹਿ ਦਿੱਤਾ, ਦੌਲਤ ਵੀ ਪਰਮਾਤਮਾ ਦਾ ਨਾਮ, ਮਾਤਾ ਵੀ ਪਰਮਾਤਮਾ, ਪਿਤਾ ਵੀ ਪਰਮਾਤਮਾ ਦਾ ਨਾਮ, ਸੱਜਣ ਸੈਣ ਸਖਾ ਸਭ ਪਰਮਾਤਮਾ ਦਾ ਨਾਮ। ਨਾਮ ਦੇ ਵਿੱਚ ਵੀ ਤਾਕਤ ਹੈ। ਭਾਸ਼ਾ ਵਿਗਿਆਨ ਦੀ ਇੱਕ ਗੱਲ ਕਹਿ ਕੇ ਸਮਾਪਤੀ ਕਰਾਂ। ਨਾਮ ਨੂੰ ਕਿਸੇ ਭਾਸ਼ਾ 'ਚ ਵੀ ਲਿਖੋ, ਕੀ ਬਣੇਗਾ? ਨੰਨੇ ਨੂੰ ਕੰਨਾ, ਮੰਮਾ, ਕੀ ਬਣਿਆ? ਨਾਮ। ਇੰਗਲਿਸ਼ 'ਚ ਲਿਖੋ ਐਨ ਏ ਐਮ ਈ, ਈ ਦੀ ਜਦੋਂ ਮਾਤਰਾ ਹੋ ਗਈ ਨਾਮ। ਹੁਣ ਇਹਨੂੰ ਉਲਟਾ ਦੋ, ਕੀ ਬਣ ਜਾਵੇਗਾ? ਮਾਣ। ਇਹਦਾ ਮਤਲਬ ਕਿ ਜਿੱਥੇ ਮਾਣ ਉੱਥੇ ਨਾਮ ਨਹੀਂ, ਤੇ ਜਿੱਥੇ ਨਾਮ ਉੱਥੇ ਧੂੜੀ ਵਿੱਚ ਗੁਡੰਦੜੀ ਸੋਹਾ ਨਾਨਕ ਤੈਸੈ ਨਾਲੇ। ਧੰਨ ਗੁਰੂ ਰਾਮਦਾਸ ਸਾਹਿਬ ਦੇ ਅੰਦਰ ਨਾਮ ਸੀ, ਇਸ ਕਰਕੇ ਕੀ ਕਹਿੰਦੇ? ਗੁਰਸਿੱਖਾਂ ਦੀ ਚਰਨ ਧੂੜੀ ਰੋਂਦਾ। ਗੁਰਸਿੱਖਾਂ ਦੀ ਚਰਨ ਧੂੜੀ ਮੇਰੇ ਮੱਥੇ ਨੂੰ ਲੱਗੇ, ਮੇਰੇ ਸਰੀਰ ਨੂੰ ਲੱਗੇ, ਸੰਗਤਾਂ ਦੇ ਮੈਂ ਜੋੜੇ ਝਾੜਾਂ। ਗੁਰਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਵੀ ਕਤ ਪਾਏ। ਸਾਰੀ ਉਮਰ ਇਸੇ ਗੱਲ ਤੇ ਲੱਗ ਜਾਂਦੀ ਹੈ। ਮਾਨ ਬਦਲ ਕੇ ਕੀ ਬਣ ਜੇ? ਨਾਮ। ਤੇ ਜੇ ਅਜੇ ਅੰਦਰ ਨਾਮ ਨਹੀਂ ਆਇਆ ਨਾ, ਵਾਹਿਗੁਰੂ ਕਹਿਣ ਨੂੰ ਜੀ ਨਹੀਂ ਕਰਦਾ, ਪਾਪ ਕਰਨ ਨੂੰ।
ਹਾਂਜੀ ਵਾਹਿਗੁਰੂ ਜੀ, ਖੜੇ ਹੋ ਜਾਓ।